ਮੈਂ ਪਰਮਜੀਤ ਸਿੰਘ ਦੇਖਤਾ ਪਾਰਟੀ ਇਹ ਆਪਾਂ ਪਬਲਿਕ ਨੂੰ ਮੇਰੇ ਨੌਜਵਾਨ ਜੋ ਮੁੰਡਾ ਪਿੰਡ ਔਰ ਪੰਜਾਬ ਦੇ ਮੇਰੇ ਨੌ ਹਲਕਿਆਂ ਤੋਂ ਅਲੱਗ-ਅਲੱਗ ਆਏ ਆ ਇਹਨਾਂ ਦਾ ਇਹੀ ਮੁੱਦਾ ਜੋ ਇਲੈਕਸ਼ਨ 'ਚ ਕਿਹਾ ਸੀ ਕਿ ਨਸ਼ਾ ਸਿਰਫ ਪ੍ਰੋਬਲਮ ਸਾਰਿਆਂ ਨੂੰ ਇਹਨਾਂ ਨੂੰ ਨਸ਼ੇ ਦੀ ਅੱਜ ਵੀ ਕਹਿੰਦੇ ਵੀ ਠੀਕ ਤੁਸੀਂ ਸਾਡੇ ਕੋ ਆਏ ਆ ਤੇ ਨਸ਼ੇ ਦੀ ਹੀ ਬਾਜ ਠਾਈ ਸੀ ਪਿੰਡ ਚੋਲਾ ਸਾਹਿਬ ਇੱਕ ਗਲੀ ਦੇ ਵਿੱਚ ਸ਼ਰە ਆਮ ਨਸ਼ਾ ਵੇਚ ਰਿਆ ਲਿਖਤੀ ਐਸਐਚਓ ਨੂੰ ਦਰਖਾਸਤ ਦੇ ਕੇ ਆਏ ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਬਹੁਤ ਯੋਰਾ ਨਾਲ ਕੰਮ ਕਰ ਰਹੇ ਆਂ ਤੇ ਬੰਦ ਜ਼ਰੂਰ ਨਸ਼ਾ ਹੋਊਗਾ ਜੇ ਆਪਾਂ ਆਪ ਹੀ ਪ੍ਰਾਲਾ ਕਰਾਂਗੇ ਪੁਲਿਸ ਨੂੰ ਆਪਾਂ ਜਿੰਨਾ ਚਿਰ ਆਪ ਖੁਦ ਉਹਨਾਂ ਦੀ ਇਨਫਰਮੇਸ਼ਨ ਨਹੀਂ ਦਿੰਦੇ ਉਹਨਾਂ ਚਿਰ ਨਸ਼ਾਨੀ ਬੰਦ ਹੁੰਦਾ ਨਸ਼ਾ ਕਰਨ ਵਾਲੇ ਕੀ ਇੱਕ ਫੋਨ ਆ ਜਾਂਦਾ ਐਸਐਚਓ ਨੂੰ ਕਹਿੰਦਾ ਠੀਕ ਆ ਜੀ ਇਹ ਮੇਰਾ ਬੰਦਾ ਐਸਐਚਓ ਨੇ ਤੇ ਆਪੇ ਹੱਥ ਖੜੇ ਕਰਨੇ ਜੇ ਨਹੀਂ ਛੱਡਣਾ ਮੈਂ ਤੇਰਾ ਤਬਾਦਲਾ ਕਰਾ ਦੇਣਾ ਜਿੰਨਾ ਚਿਰ ਪਬਲਿਕ ਪਿੰਡ ਦਾ ਸਰਪੰਚ ਮੈਂਬਰ ਆਪਣਾ ਪੂਰੀ ਤਰੀਕਾ ਸਾਥ ਨਹੀਂ ਦੇਊਗਾ ਉਹਨਾਂ ਚਿਹਰੇ ਨਸ਼ਾ ਵਦਨਾ ਵਦਨਾ ਰੁਕਣਾ ਨਹੀਂ ਪੁਲਸ ਨੂੰ ਵੱਧ ਤੋਂ ਵੱਧ ਆਪਾਂ ਨੂੰ ਸਾਥ ਦੇਣਾ ਸਾਥ ਦੇਣਾ ਪੈਣਾ ਤੇ ਫੇਰ ਇਹ ਨਸ਼ੇ ਦਾ ਕੋਡ ਜਿਹੜਾ ਹੈ ਨਿਕਲਣਾ ਸਰ ਜਿਹੜਾ ਕਿ ਅੱਜ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਜਿਹੜਾ ਕਿ ਸਰਕਾਰ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਜਿਹੜਾ ਕਿ ਮੰਗ ਪੱਤਰ ਦਿੱਤਾ ਸੀ ਇਹ ਕਿਰ ਮੁੱਚੇ ਜਿਹਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਮੈਂ ਗਰਮੀਤ ਲਾ ਬਿੱਟੂ ਔਰ ਸਮੁੱਚੀ ਇਕਤਾ ਪਾਰਟੀ ਵੱਲੋਂ ਵੀ ਅੱਜ ਨੇ ਅਸੀਂ ਪਿਛਲੇ 8-9 ਸਾਲ ਤੋਂ ਲਗਾਤਾਰ ਨਸ਼ਿਆਂ ਸੰਬੰਧੀ ਜਿਹੜੇ ਪ੍ਰੋਗਰਾਮ ਲਗਾਤਾਰ ਕਰਦੇ ਆ ਔਰ ਮੰਗਪੱਤਰ ਜਿਹੜੇ ਆ ਵੱਖ-ਵੱਖ ਅਫਸਰਾਂ ਨੂੰ ਭੇਜ ਕੇ ਉਹਦੀ ਜਾਣਕਾਰੀ ਦਿੰਨੇ ਆ ਕਿ ਹਲਕਾ ਕਪੂਰਥੱਲੇ ਦੇ ਵਿੱਚ ਵੀ ਤਨਾਰ ਜਿਹੜੇ ਜ਼ਗੀਰਦਾਰ ਜਿਹੜੇ ਆ ਨਸ਼ਿਆਂ ਦਾ ਵਪਾਰ ਕਰਦੇ ਆ ਉਹ ਨਸ਼ਿਆਂ ਦਾ ਵਪਾਰ ਤੇ ਕਰਦੇ ਆ ਨਾਲ ਕਰੋੜਾਂ ਰੁਪਈਆ ਦੀ ਮੈਂ ਸਮੇਂ ਦਾ ਉਹਨਾਂ ਨੇ ਪ੍ਰੋਫਿਟ ਜਿਹੜੀ ਬਣਾਈ ਪਈ ਆ ਮੈਂ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਮੈਂ ਉਹਨਾਂ ਚਿੱਟੇ ਵਾਲਿਆਂ ਨੂੰ ਕਿਹਾ ਸੀਗਾ ਜਿਹੜੇ ਚਿੱਟੇ ਦਾ ਕੰਮ ਕਰਦੇ ਆ ਕਿਉਂਕਿ ਇਹ ਇਕਤਾ ਪਾਰਟੀ ਜਿਹੜੀ ਆ ਨਾ ਤੇ ਨਸ਼ਿਆਂ ਨਾਲ ਕੋ ਡਰਦੀ ਆ ਨਾ ਸਮੈਕੀਆਂ ਕੋਲੋਂ ਡਰਦੀ ਆ ਕਿਉਂਕਿ ਇੱਕ ਸਮੁੱਚੀ ਇਕਤਾ ਪਾਰਟੀ ਹੈਗੀ ਆ ਜਿਹੜੀ ਇਹਨਾਂ ਚਿੱਟੇ ਵੇਚਣ ਵਾਲਿਆਂ ਦੇ ਖਿਲਾਫ ਹੈਗੀ ਆ ਮੈਂ ਉਦੋਂ ਰਾਣਾ ਗੁਰਜੀਤ ਸਿੰਘ ਦੇ ਬੰਦਿਆਂ ਦੇ ਖਿਲਾਫ ਵੀ ਲਗਾਤਾਰ ਓਪਨ ਮੈਚ ਚੈਲੰਜ ਕੀਤਾ ਸੀਗਾ ਉਹ ਚਾਰ ਬੱਤੀ ਚੌਂਗ ਦੇ ਵਿੱਚ ਮੈਂ ਸਮਝਦਾ ਪੁਲਸ ਅਫਸਰਾਂ ਨੂੰ ਬਕਾਇਦਾ ਉਹਨਾਂ ਦੇ ਨੰਬਰ ਉਹਨਾਂ ਦੀ ਜਗ੍ਹਾ ਟਿਕਾਣੇ ਮੈਂ ਸਾਰੇ ਦੱਸੇ ਸੀਗੇ ਪਰ ਚਲੋ ਕੋਈ ਗੱਲ ਨਹੀਂ ਵੀ ਕਈ ਵਾਰੀ ਕਾਰਵਾਈ 延迟 ਹੁੰਦੀ ਹੈ ਪਰ ਕਪੂਰਥਲੇ ਦੇ ਵਿੱਚ ਵੀ ਸਾਡੇ ਡਿਪਟੀ ਸਾਹਿਬ ਦੀ ਗਵਾਈ 'ਚ ਐਸਐਚਓ ਸਾਹਿਬ ਦੀ ਗਵਾਈ ਦੇ ਵਿੱਚ ਵੀ 3-4 ਦਿਨ ਪਹਿਲਾਂ ਕਿੱਟਾ ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਮੈਂ ਸਮਝਦਾ ਜ਼ਬਤ ਹੋਈਆਂ ਉਹ ਰੋਣੀਆ ਚਾਹੀਦੀਆਂ ਦੇਖੋ ਇੰਨੇ ਲੋਕਾਂ ਦੇ ਜੀ ਛੋਟੇ-ਛੋਟੇ ਬੱਚੇ ਜਿਹੜੇ ਆ ਅੱਜ ਵੀ ਮਰਦੇ ਪਏ ਆ ਉਹ ਲਗਾਤਾਰ ਮਰਦੇ ਪਏ ਆ ਉਹ ਜਿਹੜੇ ਚਿੱਟੇ ਦਾ ਵਪਾਰ ਕਰਦੇ ਆ ਉਹ ਆਪਣੇ ਕੋਠੀਆਂ ਵਿੱਚ ਬਹਿ ਕੇ ਗਾ ਉਹਨਾਂ ਨੇ ਜਿਹੜੇ ਆ ਸੇਲਮੈਨ ਜਿਹੜੇ ਆ ਉਹ ਗਰੀਬ ਪਰਿਵਾਰਾਂ ਨੂੰ ਮੋਰੇ ਲਾਇਆ ਪਿਆ ਵਾ ਦੇਖੋ ਮੈਨਸ ਪਰਸਨ ਹੁਣੀ ਬੇਇਨਤੀ ਕਰਦਾ ਸੀਗਾ ਕਿ ਤੁਸੀਂ ਬੜਾ ਵਧੀਆ ਸਟੈਪ ਚੱਕਿਆ ਆ ਆਪਾਂ ਲੋਕਾਂ ਦੇ ਜੀਵ ਬਚਾਉਣੇ ਆ ਇਹਨਾਂ ਨੂੰ ਆਪਾਂ ਜਦੋਂ ਹੱਥ ਪਾਵਾਂਗੇ ਨਾ ਜਦੋਂ 2-4 ਨੂੰ ਪੈ ਗਿਆ ਤੇ ਬਾਕੀ ਜਿਹੜੇ ਆ ਉਹ ਆਪ ਹੀ ਭੱਜ ਜਾਣੇ ਆ ਕਿਉਂਕਿ ਕਪੂਰਥਲੇ ਦੇ ਵਿੱਚ ਕੱਲ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਉਹਨੇ ਖੁਦ ਦੇਖਿਆ ਵੀ ਜਾ ਕੇ ਵੀ ਜਿਹੜਾ ਬੰਦਾ ਸੇਲ ਕਰਦਾ ਸੀ ਨਾ ਜਾਂ ਵੇਚਦਾ ਸੀਗਾ ਮੈਂ ਖੁਦ ਦੇਖਿਆ ਉਹਦੀ ਵੀਡੀਓ ਬਣਾਈ ਥੋੜੀ ਜਿਹੀ ਮੈਂ ਪਰ ਮੈਂ ਪੂਨੇ ਘੰਟੇ ਬਾਅਦ ਉਹ ਬੰਦੇ ਨੂੰ ਫੋਨ ਕੀਤਾ ਦੁਬਾਰਾ ਆਪਣੇ ਘਰ ਬੁਲਾਇਆ ਉਹ ਕਹਿੰਦਾ ਪ੍ਰਧਾਨ ਜੀ ਮੈਂ ਨਹੀਂ ਵੇਚਦਾ ਮੈਂ ਕਿਹਾ ਤੂੰ ਨਾ ਵੇਚ ਤੂੰ ਸਾਨੂੰ ਨਾਟਕਾਣਾ ਦੱਸ ਦੇ ਫਰਨਾ ਸਾਡਾ ਕੰਮ ਹੈਗਾ ਦੇਖੋ ਆਪਾਂ ਸਾਰੇ ਹੱਲ ਮਿਲ ਕੇ ਜੇ ਇਹ ਚੀਜ਼ਾਂ ਨੂੰ ਨੱਥ ਪਾਵਾਂਗੇ ਖਾਸ ਤੌਰ ਤੇ ਪੁਲਸਰੀ ਆਪਾਂ ਮਦਦ ਕਰਾਂਗੇ ਮੈਂ ਸਮਝਦਾ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋਰ ਜਿਹੜਾ ਉਹ ਅੱਜ ਆਪਾਂ ਨੂੰ ਖਤਮ ਕਰਨਾ ਚਾਹੀਦਾ ਵਾ ਜੇ ਆਪਾਂ ਇਹ ਚੀਜ਼ਾਂ ਵੱਲ ਪਾਸੇ ਨਾ ਗਏ ਤੇ ਔਨ ਵਾਲੇ ਸਮੇਂ ਦੇ ਵਿੱਚ ਆਪਣਾ ਨੌਜਵਾਨ ਕੋਈ ਨਹੀਂ ਜੇ ਬਚਣਾ ਕਿਉਂਕਿ ਜਦੋਂ ਇੱਕ ਬੱਚਾ ਕਿਸੇ ਦੀ ਸੈਟੀ ਵਿੱਚ ਪੈ ਜਾਂਦਾ ਉਹ ਮੈਂ ਸਮਝਦਾ ਉਹਨੂੰ ਵੀ ਲਾਰੰਦਾ ਵਾ ਜਦੋਂ ਉਹਨੂੰ ਲੱਗਦਾ ਉਹਦੇ ਲੱਗਨ ਦੇ ਨਾਲ ਕਈ ਜਿਹੜੇ ਬੱਚੇ ਜਿਹੜੇ ਆ ਉਹਦੇ ਪੇੜ ਚੜ ਜਾਂਦੇ ਆ ਤੁਹਾਨੂੰ ਲੱਗਦਾ ਕਿ ਜਿਹੜੀ ਚਿੱਟੇ ਕੁੜਤੇ ਪਜਾਮੇ ਪਾ ਕੇ ਉਹਨਾਂ ਜਿਹੜਾ ਕਿ ਇਹ ਕਿ ਪਿੱਲਾ ਵੀ ਤੰਦਰੇ ਵਿੱਚ ਇਨਵੋਲਵ ਸੀ ਪਲਸ ਪ੍ਰਸ਼ਾਸਨ ਵੱਲੋਂ ਉਹਨੇ ਤੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਦੇਖੋ ਮੈਂ 1 ਸਾਲ ਪਹਿਲਾਂ ਜਦੋਂ ਪ੍ਰੋਪਰ ਸਾਰੀ মিডিਆ ਆਈ ਸੀਗੀ ਮੈਂ ਉਦੋਂ ਪ੍ਰੈਸ ਕਾਨਫਰੰਸ ਕੀਤੀ ਜਦੋਂ ਕਾਂਗਰਸੀਆਂ ਨੇ ਮੇਰੇ ਖਿਲਾਫ ਕੀਤੀ ਤੇ ਮੈਂ ਗੱਲ ਕਹੀ ਰਾਣਾ ਕੁਜੀਤ ਸਿੰਘ ਨੂੰ ਉਹ ਜਿੰਨੇ ਤੁਹਾਡੇ ਬੰਦੇ ਬੈਠੇ ਆ ਪਜਾਮੇ ਕੁਰਤੇ ਪਾ ਕੇ ਉਹਨਾਂ ਵਿੱਚੋਂ ਇੱਕ ਵੀ ਸਾਫ ਦੱਸ ਦਿਓ ਇੱਕ ਵੀ ਸਾਫ ਦੱਸ ਦਿਓ ਉਹਦੇ ਤੋਂ ਬਾਅਦ ਮੈਂ ਮੈਰੋ ਪਾਕ ਮੇਰੇ ਖਿਲਾਫ ਵੀ ਕਲਾਕ ਕਰੋ ਪਰ ਜਿੱਲਾ ਜੇਕਰ ਮੇਤੇ ਜਾਨ ਤੇ ਜਾਨ ਹੈਗੀ ਆ ਨਾ ਮੈਂ ਚਿੱਟੇ ਦਾ ਕੰਮ ਕਰਨ ਦੇਣਾ ਚਾਹੇ ਕੋਈ ਤਲਾਰ ਚਾਹੇ ਕੋਈ ਜੱਡਾ ਮਰਦੀ ਬਰਮਾਸ਼ ਇਹ ਚਿੱਟੇ ਦਾ ਕਪੂਰ ਤੋਂ ਲੋ ਕੰਮ ਅਸੀਂ ਖਤਮ ਕਰਨੇ ਕਰਨਾ ਇੱਕ ਢਈਆ ਜਿਹੜਾ ਮੈਂ ਸਮਝਦਾ ਲਗਾਤਾਰ ਅਸੀਂ 7 ਸਾਲ ਤੋਂ ਲੱਗੇ ਪਏ ਆ ਜਦੋਂ ਕਰੋਨਾ ਸੀਗਾ ਉਦੋਂ ਵੀ ਅਸੀਂ ਪੂਤ ਅਫਸਰਾਂ ਨੂੰ ਲਿਖਤੀ ਨੰਬਰ ਗੱਡੀਆਂ ਦੇ ਨੰਬਰ ਸਾਰਾ ਕੁਝ ਹੁੰਦੇ ਰਹੇ ਆ ਪਰ ਮੈਂ ਸਮਝਦਾ ਵੀ ਉਸ ਸਮੇਂ ਦੀ ਪੁਲਿਸ ਅਫਸਰ ਨੂੰ ਮਿਲੀ ਭੁਗਤ ਦੇ ਨਾਲ ਜਦੋਂ ਟਿਕਾਣਾ ਦੱਸਦੇ ਸੀਗੇ ਉਹ ਰੋਡ ਜਿਹੜੇ ਬਦਲੇ ਜਾਂਦੇ ਸੀਗੇ ਉਹ ਰੋਡ ਤੋਂ ਗੱਡੀ ਕੋਈ ਨਹੀਂ ਲੰਘਦੀ ਸੀਗੀ ਤੇ ਇਸ ਕਰਕੇ ਉਹਨ ਇੱਕ ਢਈਆ ਸੀ ਕੀਤਾ ਵੀ ਸਾਨੂੰ ਥੋੜਾ ਕਦਮ ਆਪ ਚੱਕ ਕੇ ਵੀ ਉਹਨਾਂ ਦੇ ਨਾਂ ਪਤਾ ਨਹੀਂ ਦੱਸਨੇ ਸੀ ਮੌਕੇ ਤੇ ਬੰਦੇ ਫੜ ਸਰ ਕੇ ਜਨ ਕਿ ਪੰਜਾਬ ਸਰਕਾਰ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਨਿਯਮ ਨੂੰ ਲੈ ਕੇ ਜਿੱਥੇ ਕਿ ਪਾਰਟੀ ਲੈਵਲ ਤੇ ਤਾਂ ਕੰਮ ਕੀਤੇ ਜਾ ਰਹੇ ਆ ਅਨਵਰ ਟੈਂਪ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਮਹਮ ਕੀ ਚੀਜ਼ ਜਾਰੀ ਕੀਤੀ ਜਾ ਰਹੀ ਹੈ ਪਿਛਲੇ ਕਾਫੀ ਦਿਨਰ ਤੋਂ ਮਾਨਯੋਗ ਐਸਐਸਪੀ ਸਾਹਿਬ ਕਪੂਟਰਾ ਦੀ ਅਗਵਾਈ ਦੇ ਵਿੱਚ ਅਸੀਂ ਗੈਸੋ ਆਪਰੇਸ਼ਨ ਉਹ ਜਿਹੜੇ ਵੀ ਡਰਗ ਪੈਡਲਰ ਹੈਗੇ ਨੇ ਉਹਨਾਂ ਤੇ ਰੇਡ ਕਰ ਰਹੇ ਆ ਰੇਡ ਕਰਕੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਮੁਕੱਦਮੇ ਦਰਜ ਕਰਦੇ ਆ ਭਵਿਕ ਵਿੱਚ ਦੇ ਵਿੱਚ ਵੀ ਇਹੀ ਇੱਦੀ ਜਿਹੜੀ ਕੰਟੀਨਿਊਸ ਰਹੇਗੀ ਅਸੀਂ ਜਿਹੜੇ ਇਹ ਕਾਨੂੰਨੀ ਨਸ਼ੇ ਦੇ ਵਪਾਰੀ ਆ ਕਿ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਗਾ ਕਿ ਕਿਸ ਤਰੀਕੇ ਨਾਲ ਜੇ ਉਹ ਸਦਨਾ ਚਾਹਤ ਕਿ ਕਿਸ ਤਰੀਕੇ ਨਾਲ ਮਰਨ ਦੇ ਹਿੱਸਾ ਬਣ ਸਕਦੇ ਆ ਨਸ਼ੇ ਦੇ ਵਪਾਰੀਆਂ ਨੂੰ ਇਹੀ ਮੈਸੇਜ ਆ ਜੇ ਵੀ ਜਿਨ੍ਹਾਂ ਨੇ ਇਹ ਕੰਮ ਕੀਤਾ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਾ ਰਹੇ ਫ੍ਰੀਜ਼ ਕਰਾ ਰਹੇ ਆ ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਤੋਂ ਵੱਧ ਤੋਂ ਵੱਧ ਰੇਡ ਕਰਕੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਬਿਲਕੁਲ ਜਿਹੜਾ ਚਿੱਟੇ ਦਾ ਆ ਇਹ ਬਿਲਕੁਲ ਸਫਾਇਆ ਕਰ ਦਿਆਂਗੇ ਚਿੱਟੇ ਤੋਂ ਇਲਾਵਾ ਧੂਆ ਵਗੈਰਾ ਹੋਰ ਵੀ ਜਿਹੜੇ ਗੈਰਕਾਨੂੰਨੀ ਲਾਗ ਦੇ ਕੰਮ ਹੋ ਰਹੇ ਆ ਉਹਨਾਂ ਦੇ ਜੀ ਪਕੜੋ ਜਿਹੜੇ ਜੂਆ ਜਾਂ ਡੜਾ ਸੱਟਾ ਲਾਉਦੇ ਨੇ ਉਹਨਾਂ ਤੇ ਘੱਟੋ ਘੱਟ ਵੀ 30 ਮਕਦਮੇ ਦਰਜ ਹੋ ਚੁੱਕੇ ਆ ਇਸ ਸਾਲ ਦੇ ਵਿੱਚ ਛਾਣੀ ਸਿੱਧੀ ਦੇ ਵਿੱਚ 30 ਮਕਦਮੇ ਦਰਜ ਹੋਇਆ ਵੱਧ ਤੋਂ ਵੱਧ ਗਬਰੀ ਕਰਕੇ ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੋਰਟ ਦੇ ਵਿੱਚ ਟਰੈਲੀ ਦਿੱਤੇ ਨੇ ਸਰ ਤੁਸੀਂ ਪਬਲਿਕ ਨੂੰ ਕੀ ਮੈਸੇਜ ਦਿੰਦੇ ਹੋ ਜਿਹੜੇ ਨਸ਼ੇ ਦਸਤਰਾ ਬਾਰੇ ਤੁਹਾਨੂੰ ਦੱਸਣਾ ਚਾਹੀਦਾ ਹੈ ਜਿਹਨਾਂ ਦਾ ਨਾਮ ਗੁਪਤ ਰੱਖਿਆ ਜਾਣਗੇ ਅਸੀਂ ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਗਰਮੀਤ ਲਾਲ ਪ੍ਰਧਾਨ ਜੀ ਨੇ ਆਪਕੀ ਇੱਕ ਤਾਂ ਪਾਰਟੀ ਦੇ ਇਨਾਂ ਨੂੰ ਅਸੀਂ ਇਹੀ ਵਿਸ਼ਵਾਸ ਦਵਾਉਣੇ ਆ ਜਿਹੜਾ ਵੀ ਆਮ ਪਬਲਿਕ ਨੂੰ ਇਹ ਵਿਸ਼ਵਾਸ ਦਵਾਉਣੇ ਆ ਜਿਹੜਾ ਵੀ ਸਾਨੂੰ ਨਸ਼ੇ ਬਾਰੇ ਕੋਈ ਸੂਚਨਾ ਦੇਗਾ ਉਹਦਾ ਬਿਲਕੁਲ ਨਾਮ ਗੁਪਤ ਰੱਖਿਆ ਜਾਏਗਾ ਉਹਨੂੰ ਐਪਰੀਸ਼ੀਏਟ ਕੀਤਾ ਜਾਏਗਾ ਥੈਂਕ ਯੂ ਸਰ